ਕੈਨੇਡਾ ਦੀ ਧਰਤੀ ਉੱਤੇ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਸਟੱਡੀ ਵੀਜ਼ੇ ਤੇ ਕੈਨੇਡਾ ਗਏ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਮੁਤਾਬਿਕ BC ਦੇ ਕਰੈਨਬਰੂਕ ਸ਼ਹਿਰ ਨਾਲ ਸੰਬੰਧਿਤ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਜਸ਼ਨਪ੍ਰੀਤ ਸਿੰਘ ਅਚਨਚੇਤ ਅਕਾਲ ਚਲਾਣਾ ਕਰ ਗਿਆ, ਜਿਸ ਦੀ ਮ੍ਰਿਤਕ ਦੇਹ ਪੰਜਾਬ ਭੇਜਣ ਲਈ GoFundMe page ਸਥਾਪਿਤ ਕੀਤਾ ਗਿਆ ਹੈ। ਜਸ਼ਨਪ੍ਰੀਤ ਸਿੰਘ ਸਟੱਡੀ ਵੀਜ਼ਾ ਤੇ ਕੈਨੇਡਾ ਪਹੁੰਚਿਆ ਸੀ ਅਤੇ ਖੁਸ਼ਹਾਲ ਜ਼ਿੰਦਗੀ ਦੇ ਸੁਪਨੇ ਪੂਰੇ ਕਰਨ ਲਈ ਮਿਹਨਤ ਕਰ ਰਿਹਾ ਸੀ। ਜਸ਼ਨਪ੍ਰੀਤ ਦੇ ਮਾਪੇ ਆਖਰੀ ਵਾਰ ਉਸ ਦਾ ਚਿਹਰਾ ਵੇਖਣਾ ਚਾਹੁੰਦੇ ਨੇ, ਜਿਸ ਦੇ ਮੱਦੇਨਜ਼ਰ ਭਾਈਚਾਰੇ ਨੂੰ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਜਸ਼ਨਪ੍ਰੀਤ ਸਿੰਘ ਬਰਨਾਲਾ ਜ਼ਿਲ੍ਹੇ ਦੇ ਪਿੰਡ ਭੈਣੀ ਜੱਸਾ ਦਾ ਰਹਿਣ ਵਾਲਾ ਸੀ।
ਸਾਰਾ ਪਿੰਡ ਹੀ ਅਫਸੋਸ ਕਰ ਰਿਹਾ ਇਸ ਗੱਲ ਦਾ ਕਿ 22 ਕੁ ਸਾਲ ਦਾ ਬੱਚਾ ਸੀਗਾ ਜੀ ਇਹ, ਤਕਰੀਬਨ ਡੇਢ ਕੁ ਸਾਲ ਪਹਿਲਾਂ ਬਾਹਰ ਗਿਆ ਹੈਗਾ ਤੇ ਉੱਥੇ ਜਾ ਕੇ ਉਹਦੀ ਅਚਨਚੇਤ ਮੌਤ ਹੋ ਗਈ ਜੀ। 23 ਤਰੀਕ ਨੂੰ ਮਾਪਿਆਂ ਨੂੰ ਸਵੇਰੇ ਕਾਲ ਆਉਂਦੀ ਹੈ ਤੇ ਤੁਹਾਡਾ ਬੱਚਾ ਗੁਜ਼ਰ ਗਿਆ। ਤੇ ਹੁਣ ਜੀ ਐਂ ਲਾ ਲਓ ਵੀ 5-6 ਦਿਨ ਹੋ ਗਏ, ਹੁਣ ਡੈੱਡ ਬਾਡੀ ਉਧਰ ਕੈਨੇਡਾ ਪਈ ਹੈ ਜੀ ਤੇ ਮਾਂ-ਬਾਪ ਇੱਧਰ ਤੜਫ ਰਹੇ ਹੈਗੇ। ਤੇ ਸਾਡੀ ਸਾਰੇ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ ਤੇ ਮਾਪਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ, ਗੁਹਾਰ ਲਾਉਂਦੇ ਹਾਂ ਕਿ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਜੀ, ਉਹ ਮਾਪਿਆਂ ਦੇ ਹਵਾਲੇ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ, ਤਾਂ ਜੋ ਅਸੀਂ ਉਹਦੀਆਂ ਅੰਤਮ ਜਿਹੜੀਆਂ ਰਸਮਾਂ ਨੇ ਪੂਰੀਆਂ ਕਰ ਸਕੀਏ।
ਬੇਨਤੀ ਹੈ ਕਿ ਵਿਚਾਰਾ ਬੱਚਾ ਇੱਕ ਤਾਂ ਗੁਰਸਿੱਖ ਅੰਮ੍ਰਿਤਧਾਰੀ ਸੀਗਾ ਤੇ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਜਿਵੇਂ SGPC ਹੈ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ, ਇਸ ਬੱਚੇ ਦਾ ਸਾਥ ਦਿੱਤਾ ਜਾਵੇ ਤੇ ਤਾਂ ਕਿ ਉਹਦੀ ਡੈੱਡ ਬੋਡੀ ਬੱਚੇ ਦੀ, ਗੁਰਸਿੱਖ ਅੰਮ੍ਰਿਤਧਾਰੀ ਬੱਚਾ ਹੈ, ਇਹਦੀ ਜਲਦ ਤੋਂ ਜਲਦ ਲਿਆਂਦੀ ਜਾਵੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਹੋਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਹੈ, ਸੰਸਥਾਵਾਂ ਹਨ ਜਿਹੜੀਆਂ ਇਸ ਕੰਮ 'ਚ, ਜਿਵੇਂ ਸਹਾਰਾ ਹੈ ਜਾਂ ਸੰਤ ਸੀਚੇਵਾਲ ਜੀ ਹੈ, ਓਬਰਾਏ ਜੀ ਹੈ, ਸਰਬੱਤ ਦੇ ਭਲਾ ਵਾਲੇ ਜਿੰਨੇ ਵੀ ਟਰਸਟ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦੀ ਡੈੱਡ ਬੋਡੀ ਲਿਆਉਣ 'ਚ ਸਾਥ ਦਿੱਤਾ ਜਾਵੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।